ਧੁੰਦ ਜਿਹੜੇ ਐਰਕਾਂ ਚਲੋ ਬਚਾ ਹੀ ਅਜੇ, ਪਰ ਇਹ ਵੀ ਹੁਣ ਪੈਣੀ ਆ ਲੋਹੜੀ ਤੱਕ।
ਹਾਲੇ ਪਹਿਲੀ ਆ ਅੱਜ। ਆਜੋ।
ਆਹ ਬੰਦਿਆਂ ਦੀ ਲੈਣੀ ਆ।
ਕਰ ਲਈ, ਕਰ ਲਈ।
ਹੈ ਹੋ ਗਈ ਤੁਹਾਡੀ?
ਹਾਂਜੀ ਹਾਂਜੀ।
ਤੇ ਪਰੇਸ਼ਾਨੀ ਤਾਂ ਦੱਸ ਹੀ ਨਹੀਂ ਸਕਦੇ ਵੀ ਕਿੰਨੀ ਕੁ ਆ, ਤੁਹਾਡੇ ਸਾਹਮਣੇ ਹੀ ਆ ਸਾਰੀ। ਜਦੋਂ ਇੱਕਦਮ ਧੁੰਦ ਦੇ ਬੁੱਲੇ ਆਉਂਦੇ ਨੇ ਤੇ ਬੜੀ ਮੁਸ਼ਕਲ ਆਉਂਦੀ ਆ।
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ।
ਡਰਾਈਵਰ ਜਿਹੜੇ ਨੇ ਉਹ ਵਿਚਾਰੇ ਅੱਖਾਂ ਰਹਿ ਜਾਂਦੀਆਂ ਨੇ। ਹਾਦਸਿਆਂ ਦਾ ਬਹੁਤ ਜ਼ਿਆਦਾ ਮਤਲਬ ਵੀ ਖਤਰਾ ਬਣਿਆ ਰਹਿੰਦਾ। ਜਿਹੜੀ ਸੜਕਾਂ ਦੇ ਉੱਤੇ ਲਾਈਨਿੰਗ ਹੈ, ਚਿੱਟੀ ਲਾਈਨਿੰਗ ਜਾਂ ਪੀਲੀ ਲਾਈਨਿੰਗ ਜਿਹੜੀ ਕੀਤੀ ਹੋਵੇ, ਉਹਦੇ ਨਾਲ ਜਿਹੜਾ ਉਹ ਫਾਇਦਾ ਹੁੰਦਾ। ਪਰ ਬਹੁਤ ਜਗ੍ਹਾ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਜਿਹੜੀ ਲਾਈਨਿੰਗ ਆ ਉਹ ਨਹੀਂ ਹੈਗੀ। ਮੇਰਾ ਵਿਭਾਗਾਂ ਨੂੰ ਥੋੜ੍ਹੀ ਬੇਨਤੀ ਆ ਵੀ ਉਹ ਵੀ ਕੀਤਾ ਜਾਵੇ, ਉਹਦੇ ਨਾਲ ਜਾਨ ਮਾਲ ਦੀ ਰੱਖਿਆ ਜਿਹੜੀ ਉਹ ਹੋ ਸਕੇ। ਦੇਖੋ ਜੀ, ਨੌਜਵਾਨਾਂ ਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਚਾਹੀਦੀ ਹੈ, ਜਾਂਚ ਸਿੱਖਣੀ ਚਾਹੀਦੀ ਹੈ, ਕੋਈ ਐਡੀ ਗੱਲ ਨਹੀਂ। ਤਕਰੀਬਨ ਸਾਰੇ ਡਰਾਈਵਰ ਹੀ ਨੇ ਵਧੀਆ ਨੇ, ਕਿਉਂਕਿ ਗੱਡੀਆਂ ਇਲੈਕਟ੍ਰੋਨਿਕਸ ਆ ਗਈਆਂ ਨੇ ਔਰ ਪੜ੍ਹੇ ਲਿਖੇ ਮੁੰਡੇ ਆ ਗਏ ਨੇ। ਹੁਣ ਉਹ ਪੁਰਾਣੇ ਡਰਾਈਵਰ ਤੇ ਹੈ ਨਹੀਂ ਵੀ ਅਨਪੜ੍ਹ ਸੀਗੇ, ਇਹ ਸਾਰੇ ਪੜ੍ਹੇ ਲਿਖੇ ਨੇ ਔਰ YouTube 'ਤੇ ਵਗੈਰਾ ਵੀ ਸਾਰਾ ਕੁਝ ਆਉਂਦਾ ਵੀ ਕਿੱਦਾਂ ਸਾਈਨ, ਕਿਉਂਕਿ ਜਿਹੜੇ ਹਾਂ ਹੌਲੀ ਚਲਾਉਣ ਅਤੇ ਲਾਇਸੈਂਸ ਜਿਹੜੇ ਨੇ ਪ੍ਰੋਪਰ ਇਹਨਾਂ ਦੇ ਬਣਦੇ ਵੀ ਬੜੇ ਤਰੀਕੇ ਨਾਲ ਆ।
ਸਿਰਫ ਇਹ ਵੀ ਸਲੋ ਚਲਾਓ ਗੱਡੀ,
ਹੁਣ ਤਾਂ ਅੱਗੇ ਤਾਂ ਜਾਲੀ ਜੁਲੀ ਬਣ ਜਾਂਦੀ, ਹੁਣ ਤਾਂ ਚਲਾ ਕੇ ਅਤੇ ਫੇਰ ਚੱਲਦੀ ਹੈ।
ਲਾਈਟਾਂ ਵਗੈਰਾ, ਇੰਡੀਕੇਟਰ
ਇੰਡੀਕੇਟਰ ਜਿਹੜੇ ਉਹ ਸਾਰੇ ਚੱਲਦੇ ਹੋਣੇ ਚਾਹੀਦੇ ਆ ਤੁਹਾਡੀਆਂ ਗੱਡੀਆਂ ਦੇ, ਪੀਲੀਆਂ ਲਾਈਟਾਂ ਚੱਲਦੀਆਂ ਹੋਣੀਆਂ ਚਾਹੀਦੀਆਂ।
ਇਹਨੂੰ ਲੈ।
ਇਹ ਨਹੀਂ ਵੀ ਤੁਸੀਂ ਤੁਹਾਨੂੰ ਵਿਜ਼ੀਬਿਲਟੀ ਦਿਖਦੀ ਹੈ, ਤੁਸੀਂ ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ, ਲਾਈਟਾਂ ਜਗਾ ਕੇ ਰੱਖੋ, ਉਹ ਲਾਈਟਾਂ ਦਾ ਬਿੱਲ ਨਹੀਂ ਆਉਂਦਾ। ਰਾਤ ਨੂੰ ਇੱਕ ਹਨੇਰਾ, ਉੱਤੋਂ ਧੁੰਦ, ਉਹ ਫਿਰ ਡਬਲ ਹੋ ਜਾਂਦੀ ਹੈ ਜੀ।
ਉੱਧਰੋਂ ਗੰਨਾ ਚੱਲ ਪਿਆ,
ਹਾਂਜੀ, ਉਹ ਗੰਨਾ ਟਰਾਲੀਆਂ ਚੱਲ ਪਈਆਂ ਨੇ ਅਤੇ ਬੜੇ
ਮਗਰ ਲਾਈਟ ਹੈ ਨਹੀਂ ਉਹਨਾਂ ਦੇ।
ਕੀ ਕਹਿਣਾ ਚਾਹੁੰਦੇ ਗੰਨੇ ਵਾਲਿਆਂ ਨੂੰ, ਕੀ ਕਹਿਣਾ ਚਾਹੁੰਦੇ ਜੀ ਗੰਨੇ ਲਾ ਕੇ ਦੇ ਨਾਲ?
ਜਿਹੜੇ ਗੰਨੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜੇ ਤੁਹਾਡੀਆਂ ਗੰਨਾ ਜਿਹੜਾ ਵਧਾਇਆ ਹੋਇਆ, ਚਲੋ ਸਾਲ ਬਾਅਦ ਛੇ ਮਹੀਨੇ ਜਦੋਂ ਵੀ ਤੁਸੀਂ ਟਰਾਲੀਆਂ ਲੈ ਕੇ ਰੋਡ 'ਤੇ ਆਉਂਦੇ ਹੋ, ਪ੍ਰੋਪਰ ਇੰਡੀਕੇਟਰ ਵਗੈਰਾ ਜਿਹੜੀਆਂ ਲਾਈਟਾਂ ਜਿਹੜੀਆਂ ਹੁਣ ਤਾਂ ਡਿਜੀਟਲ ਬਹੁਤ ਲੱਗ ਗਈਆਂ ਨੇ, ਮਗਰ ਲਾ ਕੇ ਰੱਖੋ ਵੀ ਤੁਹਾਡੀ ਦੂਰੋਂ ਪਤਾ ਲੱਗ ਸਕੇ ਬੱਸਾਂ ਵਾਲਿਆਂ ਨੂੰ, ਕਾਰਾਂ ਵਾਲਿਆਂ ਨੂੰ ਵੀ ਟਰਾਲੀ ਆ ਰਹੀ ਹੈ।
ਮੇਰਾ ਨਾਮ ਹੈ ਬਚਿੱਤਰ ਸਿੰਘ। ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ ਜੀ ਗੱਡੀਆਂ ਚਲਾਉਣ ਦੇ ਵਿੱਚ, ਸਭ ਤੋਂ ਜ਼ਿਆਦਾ ਡਰਾਈਵਰ ਨੂੰ, ਭਾਵੇਂ ਉਹ ਸਰਕਾਰੀ ਆ ਭਾਵੇਂ ਉਹ ਪ੍ਰਾਈਵੇਟ ਵਾ। ਜਾਨ ਤੇ ਸਾਰਿਆਂ ਦੀ ਇੱਕੋ ਜਿਹੀ ਆ, ਪਰਿਵਾਰ ਆ, ਮਗਰ ਬੱਚੇ ਆ।
ਹਰ ਇੱਕ ਨੂੰ ਆਪਣੀ ਗੱਡੀ ਜਿਹੜੀ ਆ ਸਲੋਅ ਚਲਾਉਣੀ ਚਾਹੀਦੀ ਆ। ਗੱਡੀਆਂ ਦੀਆਂ ਲਾਈਟਾਂ ਵਗੈਰਾ, ਡਿਮ ਲਾਈਟਾਂ, ਇੰਡੀਕੇਟਰ, ਇਸ਼ਾਰੇ ਵਗੈਰਾ ਸਾਰੇ ਜਗਣੇ ਚਾਹੀਦੇ ਗੱਡੀਆਂ ਦੇ। ਗੱਡੀ ਭਾਵੇਂ ਕੋਈ ਵੀ ਹੋਵੇ, ਭਾਵੇਂ ਨਿੱਕੀ ਵੀ, ਭਾਵੇਂ ਵੱਡੀ ਆ, ਕਾਰ ਵਾ, ਬੱਸ ਵਾ, ਜੋ ਵੀ ਆ, ਟਰੱਕ ਵਾ। ਇਸ ਕਰਕੇ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ, ਐਕਸੀਡੈਂਟ ਹੋਣ ਦਾ ਕਾਰਨ ਇਹੋ ਬਣਦੇ ਜ਼ਿਆਦਾ ਵੀ ਅੱਗੇ ਦਿਖਾਈ ਘੱਟ ਦਿੰਦਾ ਵਾ, ਲਾਈਟਾਂ ਵਗੈਰਾ ਘੱਟ ਚੱਲਦੀਆਂ। ਅੱਜ ਕੱਲ੍ਹ ਟਰਾਲੀਆਂ ਚੱਲਦੀਆਂ ਗੰਨੇ ਵਾਲੀਆਂ, ਉਹਨਾਂ ਦੇ ਮਗਰ ਕੋਈ ਵੀ ਲਾਈਟ ਨਹੀਂ ਹੁੰਦੀ, ਉਹਦਾ ਕਰਕੇ ਬਹੁਤ ਜ਼ਿਆਦਾ ਡਰਾਈਵਰ ਨੂੰ ਪਰੇਸ਼ਾਨੀ ਆਉਂਦੀ, ਐਕਸੀਡੈਂਟ ਤਾਂ ਹੁੰਦੇ ਜ਼ਿਆਦਾ। ਇਸ ਕਰਕੇ ਲਾਈਟ ਜ਼ਰੂਰ ਚਾਹੀਦੀ ਗੱਡੀ ਦੀ, ਡਿਮ ਲਾਈਟ, ਇੰਡੀਕੇਟਰ ਇਹ ਜਗਣੇ ਚਾਹੀਦੇ ਆ। ਮੇਰਾ ਤਾਂ ਇਹੋ ਸੁਝਾਅ ਆ ਸਾਰਿਆਂ ਨੂੰ, ਵੇਖੋ ਵੀ ਆਪਣੀ ਜਾਨ ਦੀ ਆਪ ਅਸੀਂ ਰਾਖੀ ਕਰੀਏ, ਗਲ ਗੱਡੀ ਜਿਹੜੀ ਗਲਤ ਨਾ ਚਲਾਈਏ, ਓਵਰਟੇਕ ਵਗੈਰਾ ਧੁੰਦ 'ਚ ਨਾ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਵੀ ਲਾਈਟਾਂ ਵਗੈਰਾ ਦਾ ਧਿਆਨ ਰੱਖੋ, ਗੱਡੀ ਜਿਹੜੀ ਆ ਜ਼ਿਆਦਾ ਓਵਰ ਸਪੀਡ ਨਹੀਂ ਚਲਾਉਣੀ ਚਾਹੀਦੀ ਧੁੰਦ ਦੇ ਵਿੱਚ। ਮੈਂ ਤਾਂ ਇਹੋ ਕਹੂੰਗਾ ਵੀ ਆਪਣੀ ਜਾਨ ਦੀ ਆਪ ਰਾਖੀ ਕਰੋ।
ਧੁੰਦ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਕੁਝ ਜਿਹੜੇ ਹੈਵੀ ਵਾਹਨ ਆ, ਗੰਨੇ ਵਾਲੀਆਂ ਟਰਾਲੀਆਂ, ਤੂੜੀ ਵਾਲੇ ਟਰੱਕ, ਇਹਨਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ। ਤੇ ਟਰਾਲੀਆਂ ਟਰੂਲੀਆਂ ਦਾ ਤਾਂ ਇੱਦਾਂ ਵਾ ਵੀ ਮਤਲਬ ਕੋਈ ਇੰਡੀਕੇਟਰ ਵੀ ਹੈ ਨਹੀਂ ਪਿੱਛੇ।